ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਵਾਢੀ ਕਰਨ ਲੱਗਿਆ, ਪਹਿਲਾ ਦਿਨ ਆ ਤੇ ਕੰਮ ਚਲਾਇਆ। ਵਾਢੀ ਹੋ ਗਈ ਆਪਣੇ ਸ਼ੁਰੂ ਤੇ ਆਪਣੀ ਫੋਰਸ ਖੜੀ ਆ। ਕੀ ਕਹਿੰਦਾ, ਕਰਾਤੀ ਕਹਿ ਕੇ? ਹਾਂ। ਤੇ ਵਾਹੀ ਘੱਟ ਸੀ। ਹੋ ਜੂ ਹੁਣ। ਆ ਜਾਓ ਜੀ ਜਨਾਬ, ਥੱਲੇ ਉਤਰਿਆ, ਡਾਲ ਫੜਨੇ ਆਪਾਂ। ਟਰੈਕਟਰ ਤੇ ਨਾ ਬੈਠਾ ਜਾ, ਫਿਰ ਕਹੇਗਾ ਟਰੈਕਟਰ ਭੱਜ ਗਈ। ਹੈਂ? ਇਹਨੂੰ ਕਹ ਨੀਵੀਂ ਰੱਖੀਂ ਥੱਲੋਂ ਹੁਣ, ਅੱਗੇ ਥੱਲੇ ਦਾਣੇ ਰਹਿ ਗਏ। ਤੇ ਮਿੱਤਰੋ, ਹੋ ਗਈ ਵਾਢੀ ਆਪਣੀ ਸਟਾਰਟ। ਤੇ ਇੱਕ ਕਿੱਲਾ ਪਹਿਲਾਂ ਆਪਾਂ ਵੱਢਤਾ ਸੀ, ਤਾਂ ਹੁਣ ਇੱਧਰਲੇ ਖੇਤ ਆ, ਫਿਰ ਦੂਜੇ ਖੇਤ ਜਾਣਾਗਾ। ਝਾੜ ਵੀ ਦੱਸਾਂਗੇ ਕਿਵੇਂ ਰਿਹਾ ਝਾੜ। ਤੂੜੀ ਵਧੀਆ ਲੱਗਦੀ ਵੀ, ਲਾਂਗੇ ਭਾਰੇ ਸੀ ਆਪਣੇ। ਸਾਰੀਆਂ ਕਣਕਾਂ ਇੱਧਰ ਖੜੀਆਂ ਨੇ, ਡਿੱਗੀ ਨਹੀਂ ਹੈਗੀ ਕੋਈ ਕਣਕ ਆਪਣੇ ਏਰੀਏ 'ਚ। ਬਚਾਅ ਸੀ, ਸਾਰੀਆਂ ਕਣਕਾਂ ਖੜੀਆਂ ਨੇ। ਕੁਛ ਏਰੀਆ 'ਚ ਡਿੱਗੀਆਂ ਵੀ ਹੋਣਗੀਆਂ, ਆਪਣੇ ਬਚਾਈ ਸੀ। ਵਾਢੀ ਕਰ ਲਓ ਤੁਸੀਂ, ਬਿਲਾਂ ਦਾ ਕੀ ਲੈਣਾ ਹੁਣ, ਬਿਲਾਂ ਕੰਨੀ ਝਾਕਦੇ ਹੋ। ਹੈਂ? ਇਹ ਪੱਕਣਗੇ ਗਾਹਾਂ ਜਾ ਕੇ, ਉਹ ਤਾਂ ਕੱਚੇ ਭਰਿਆ ਪਿਆ ਪੂਰਾ।
ਆਹ ਹੁੰਦਾ ਗੁੱਦਾ, ਇਹ ਗੁੱਦਾ ਕੱਢ ਕੇ ਪੀਂਦੇ ਹੁੰਦੇ ਆ ਪਾਣੀ ਬਣਾ ਕੇ।
ਹਾਂ, ਇਹਨੂੰ ਭੰਨ ਕੇ ਇੱਕ ਵਿੱਚੋਂ ਨਿਕਲੂ।
ਵਿੱਚੋਂ ਕੱਢ ਕੇ ਗੁੱਦ ਪਾ ਕੇ ਰੱਖ ਦੇ ਭਾਂਡੇ 'ਚ।
ਗਾਹਾਂ ਪੱਕੂਗਾ।
ਬੜਾ ਸਵਾਦ।
ਦੁੱਧ ਪਾ ਕੇ, ਹਨਾ?
ਖੰਡ ਪਾ ਕੇ ਵਿੱਚ ਜਾਂ ਸ਼ੱਕਰ ਪਾ ਲਾ।
ਦੁੱਧ ਪਾ ਕੇ।
ਗਰਮੀ ਨਹੀਂ ਛੱਡਦਾ, ਹੱਡਾਂ ਦੀ ਗਰਮੀ ਕੱਢਦਾ।
ਇਹ ਨਿਕਲਿਆ ਦੁਬਾਰੇ ਫਿਰ ਆ ਇੱਥੇ ਵੱਟ ਤਾਂ ਹੋ ਸੀ, ਪਰਲੀ ਵੱਟ ਆ।
ਉਹ ਦੋ ਤਿੰਨ ਵਾਲੇ ਆਏ ਵਿਚਾਰ ਦੀ ਇਹਦੀ ਸਪਰੇਅ ਹੋਵੇ, ਦੋਨੇ ਪਾਸੇ ਆਇਆ ਵਾ।
ਮਨ ਫਾਂਟ ਰਹੀ ਵੀ ਹੈ ਨਾ। ਹਾਂ, ਤੇ ਇੰਨੀ ਕੁ ਫਾਂਟ ਚ ਥੋੜੇ ਥਾਂ ਚ ਇੱਥੇ।
ਆ ਵਿਚਾਰ ਦੀ ਲੰਘਿਆ ਵਾ।
ਆ ਉਧਰ ਵੱਟ ਤੇ ਜਿਵੇਂ ਆਪਾਂ ਹੋ ਜਾਂਦੇ ਆ।
ਅਰੇ ਪੱਕਾ ਪਿਆ ਓਏ, ਟੁੱਟਿਆ।
ਇਹਨੂੰ ਬਿਲ ਖਾਣ ਦੀ ਲੱਗੀ ਪਈ ਐ ਲੈ। ਪੱਕ ਡੀ ਇਹਦੀ ਕਿੱਥੇ ਗਿਆ, ਊਂ ਪਿਆ ਪੀਲਾ ਹੋ ਗਿਆ ਯਾਰ। ਹਲੇ ਕਿੱਥੇ ਬਿਲ ਪੱਕ ਗਏ। ਲਿਆ ਉਰੇ। ਆਪਾਂ ਪਹਿਲਾਂ ਬਿਲ ਈ ਪੀ ਲਓ, ਠੰਡੀ ਹੋ ਜਾ, ਵਾਢੀ ਬਾਅਦ ਚ ਕਰੀਏ। ਹਾਂ।
ਲਾਲਾਂ ਜੇ ਦੇਖ ਕੇ ਸਿੱਟ ਗਿਆ ਕੋਈ ਭੰਨ ਕੇ। ਰੱਖ ਲੈ ਇੱਥੇ, ਬਣਾ ਲਾ।
ਕੀ ਕਹਿੰਦਾ, ਨਰਮ ਆ? ਮੈਂ ਕਿਹਾ ਸਫਾਈ ਜੀ ਕਰਦੀ ਪਿੱਛੇ ਦੇਖ ਲਈ ਹੁਣ। ਆਹ ਫੇਰ ਨਾ ਉਹ ਅੱਗੇ ਭੁੰਡੀਆਂ ਘੰਡੀਆਂ ਚ ਜ਼ਿਆਦੇ ਸੀ ਉਦੋਂ। ਕੀ ਕਹਿਣਾ? ਕੀ ਹੋ ਗਿਆ? ਇੱਕ ਗੇੜੇ ਤਾਂ ਹੁੰਦੀ ਆ ਨਰਮ।
ਦੂਜੇ ਗੇੜੇ, ਪਹਿਲੇ ਗੇੜੇ ਤਾਂ ਆਊਗਾ।
ਇਹ ਤਾਂ ਸਾਰੇ ਪਿੰਡ ਅਗੇਤੀ ਬੀਜੀ ਵੇ ਪਤੰਦਰਾ, ਤੂੰ ਇਹਨੂੰ ਵੀ ਨਾ। ਹਾਂ।
ਇਧਰੋਂ ਕੱਟ ਲਾ ਲਾ ਵਿਚਾਲ ਦੀਆਂ ਲਾ।
ਰਲ ਜੂਗਾ ਇਹ ਤਾਂ ਹੁਣ ਸਾਰੇ ਹੀ ਰਲ ਜੂ ਵਿੱਚ।